ਪਿੰਡਾਂ ਦੇ ਵਿੱਚ ਨਾ ਹੋਣਗੇ ਤਾਂ ਬਾਈਕਾਟ ਕੀਤਾ ਕਰਾਂਗੇ ਤੇ ਅਸੀਂ ਕੋਰਟ ਦਾ ਵੀ ਦਰਵਾਜ਼ਾ ਖੜਕਾਵਾਂਗੇ, ਹਾਈ ਕੋਰਟ ਤੱਕ ਜਾਵਾਂਗੇ।
ਹੋਰਾਂ ਨੇ ਆਪਦੇ ਇਸ ਹਲਕੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ, ਚੜਿੱਕ ਦੀ, ਬੁੱਧ ਸਿੰਘ ਵਾਲੇ ਦੀ ਸਾਰੀ ਗੱਲ ਤੂੰ ਆਪ ਜੀ ਨੇ ਸੁਣੀ ਆ। ਉਸੇ ਤਰ੍ਹਾਂ ਸਾਡੇ ਕਪੂਰੇ ਰੌਲੀ, ਉੱਥੇ ਵੀ ਸਾਨੂੰ ਬਹੁਤ ਪਰੇਸ਼ਾਨੀ ਆਈ ਹੈ। ਕਪੂਰਿਆਂ ਦੀ ਸਾਰੀ ਪੰਚਾਇਤ ਮੈਨੂੰ ਮਿਲੀ ਆ ਕੇ, ਜਿਹੜੀ ਕਿ ਪਹਿਲਾਂ ਪੰਚਾਇਤ ਸੀ, ਉਹਨਾਂ ਨੇ ਆਪਦੇ ਮੈਂਬਰੀ ਵਾਸਤੇ, ਸਰਪੰਚੀ ਵਾਸਤੇ ਕਾਗਜ਼ ਭਰੇ ਔਰ ਕਾਗਜ਼ ਭਰਨ ਵਾਸਤੇ ਜਦੋਂ ਇੱਥੇ ਆਏ, ਬੀਬੀਆਂ ਖੜੀਆਂ ਰਹੀਆਂ ਰਾਤ ਦੇ ਨੌਂ ਵਜੇ ਤੱਕ, ਤਾਂ ਉਹਨਾਂ ਨੂੰ ਫਿਰ ਜਵਾਬ ਮਿਲ ਗਿਆ ਤੇ ਉਹ ਵਿਚਾਰੇ ਉਵੇਂ ਬਰੰਗ ਚਲੇ ਗਏ। ਅੱਜ ਤੜਕੇ ਮੇਰੇ ਕੋਲ ਸਵਾ ਨੌਂ ਵਜੇ ਫੇਰ ਆਏ ਉਹ ਪਿੰਡ ਵਾਲੇ ਤੇ ਔਰ ਨੌਂ ਵਜੇ ਆ ਕੇ ਮੈਨੂੰ ਉਹਨੇ ਫੇਰ ਦਰਖਾਸਤ ਵੀ ਆਹ ਵੇਖੋ ਜੀ, ਸਾਡੇ ਸਾਰੇ ਐਪਲੀਕੇਸ਼ਨ ਉਵੇਂ ਪਏ ਆ, ਇਹਨੂੰ ਕਿਸੇ ਤਰੀਕੇ ਨਾਲ ਜਮ੍ਹਾਂ ਕਰਵਾਓ। ਜਦ ਕਿ ਅੱਜ ਜਦੋਂ ਅਸੀਂ ਜਮ੍ਹਾਂ ਕਰਾਉਣ ਦੀ ਗੱਲ ਕਰਦੇ ਆ ਤਾਂ ਸਾਨੂੰ ਬਹਾਨੇ ਨਾਲ ਉਹ ਕਹਿੰਦੇ ਆ ਵੀ ਲਓ ਜੀ, ਉਹ ਤਾਂ ਕੱਲ ਨਿਬੜ ਗਿਆ ਸਾਰਾ ਕੁਝ। ਫਿਰ ਅਸੀਂ ਸਾਡੇ ਲੀਗਲ ਸੈੱਲ ਦੇ ਪ੍ਰਧਾਨ ਆ ਰਾਜਪਾਲ ਸ਼ਰਮਾ ਜੀ, ਅਸੀਂ ਉਹਨਾਂ ਕੋਲੇ ਭੇਜੇ। ਅੱਜ ਉਹਨਾਂ ਕੋਲੇ ਸਾਰਾ ਦਿਨ ਉਹ ਉਹਨਾਂ ਨੇ ਪੂਰਾ ਦਿਨ ਲਾਇਆ। ਔਰ ਜਿਹੜੀ ਇੱਥੇ ਪੜਤਾਲ ਦੀ ਗੱਲ ਕਰਦੇ ਆ, ਉਹ ਜੋ ਕੋਈ ਆਬਜੈਕਸ਼ਨ ਦਾ ਲਾਉਣੇ ਆ ਅਸੀਂ ਕਿਸੇ ਤੇ ਜਾਂ ਕੋਈ ਗੱਲ ਕਰਦੇ ਆ, ਅਸੀਂ ਆਪਦੇ ਹੱਥਾਂ 'ਚ ਲਈ ਫਿਰਦੇ ਆ। ਆ ਕਿਲੀ ਚੱਲ ਵਾਲੇ ਵੀ ਇੱਥੇ ਖੜੇ ਆ, ਜਿਹੜੇ ਕਿ ਨਿਹਾਲ ਸਿੰਘ ਵਾਲੇ ਹਲਕੇ ਨਾਲ ਤਾਲੁਕ ਰੱਖਦੇ ਆ, ਇਹ ਵੀ ਸਾਰੇ ਵਿਚਾਰੇ ਹੱਥਾਂ 'ਚ ਲਈ ਫਿਰਦੇ ਆ। ਕੋਈ ਇੱਥੇ ਪੜਤਾਲ ਕਰਨ ਵਾਸਤੇ ਕਾਗਜ਼ ਨਹੀਂ ਸਾਥੋਂ ਫੜਦਾ ਕੋਈ। ਮਤਲਬ ਇਸ ਥਾਂ ਤੇ ਤਿੰਨ ਹਲਕਿਆਂ ਦੇ ਲੋਕ ਆਉਂਦੇ ਆ ਤੇ ਤਿੰਨਾਂ ਹਲਕਿਆਂ ਦੇ ਵਾਸਤੇ ਅਸੀਂ ਸਾਰੇ ਚਾਰੇ ਹਲਕਾ ਇੰਚਾਰਜ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ, ਸਾਬਕਾ ਜ਼ਿਲ੍ਹਾ ਪ੍ਰਧਾਨ ਸਾਹਿਬ ਸਾਰੇ ਇੱਥੇ ਮੌਜੂਦ ਆ, ਜਿਨ੍ਹਾਂ ਵਿੱਚ ਸਾਡੇ ਪੁਰਾਣੇ ਉਮੀਦਵਾਰ ਐਮਪੀ ਦੇ ਉਹ ਵੀ ਰਾਜਵਿੰਦਰ ਸਿੰਘ ਵੀ ਮੌਜੂਦ ਨੇ। ਪਰ ਅਫਸੋਸ ਨਾਲ ਇਹ ਗੱਲ ਕਹਿਣਾ ਪੈਂਦਾ ਵੀ ਲੋਕਤੰਤਰ ਦਾ ਗਲਾ ਇਹਨਾਂ ਨੇ ਆਪ ਘੁੱਟਿਆ। ਔਰ ਤੁਸੀਂ ਦੇਖੋ ਵੀ ਜਿਹਨੂੰ ਆਮ ਆਦਮੀ, ਆਮ ਆਦਮੀ, ਆਮ ਆਦਮੀ ਦੇ ਇਹ ਡਰਾਮੇ ਕਰਦੇ ਸੀ, ਅੱਜ ਤੁਸੀਂ ਦੇਖੋ ਵੀ ਆਮ ਆਦਮੀ ਦੀ ਸਰਕਾਰ ਵਿੱਚ ਆਮ ਆਦਮੀ ਕਿੰਨਾ ਖੱਜਲ ਖਵਾਰ ਹੋ ਰਿਹਾ। ਤੁਸੀਂ ਆਪ ਦੇਖੋ ਕਿ ਇਹੋ ਜਿਹੇ ਗਰੀਬ ਪਰਿਵਾਰ, ਇਹੋ ਜਿਹੇ ਬਜ਼ੁਰਗ ਪਰਿਵਾਰ ਜਿਹੜੇ ਕਹਿੰਦੇ ਵੀ ਯਾਰ ਸਾਡੀ ਅਖੀਰਲਾ ਸਮਾਂ ਸੀਗਾ, ਅਸੀਂ ਚਾਹੁੰਦੇ ਸੀ ਸਾਡੀ ਸਿਰਫ ਫਾਈਲ ਹੀ ਦਾਖਲ ਹੋ ਜਾਂਦੀ, ਭਾਵੇਂ ਬਾਅਦ ਚ ਜੋ ਵੀ ਆਬਜੈਕਸ਼ਨ ਲੱਗਦਾ, ਜੋ ਵੀ ਵੇਖਿਆ ਜਾਂਦਾ, ਤੇਰਾਂ ਫੱਤ ਸੱਤ ਫਾਈਲ ਤਾਂ ਫੜ ਲੈਂਦੇ। ਬਸ ਉਹਨਾਂ ਦੀ ਇੰਨਾ ਕੀ ਤਮੰਨਾ ਸੀ ਵਿਚਾਰਿਆਂ ਦੀ ਕਈਆਂ ਦੀ, ਤੇ ਕਈਆਂ ਨੇ ਚੋਣਾਂ ਵੀ ਲੜਨੀਆਂ ਸੀ ਕਿਸੇ।
ਲੋਕਤੰਤਰ ਦਾ ਜਿਸ ਤਰੀਕੇ ਦੇ ਨਾਲ ਘਾਣ ਇਹ ਦਿੱਲੀ ਤੋਂ ਚੱਲਣ ਵਾਲੀ ਬਦਲਾਅ ਵਾਲੀ ਪਾਰਟੀ, ਜਿਹਨੂੰ ਬੜੇ ਹੀ ਲੋਕਾਂ ਨੇ ਮਨਸੂਬਿਆਂ ਦੇ ਨਾਲ ਬਦਲਾਅ ਦੇ ਨਾਂ ਤੇ ਜਿਨ੍ਹਾਂ ਨੂੰ ਚੁਣ ਕੇ ਬਾਨਵੇਂ ਐਮਐਲਏ ਇੱਥੇ ਪੰਜਾਬ ਦੇ ਵਿੱਚ ਬਣਾਏ, ਉਹਨਾਂ ਬਾਨਵੇਂ ਐਮਐਲਏ ਔਰ ਮੁੱਖ ਮੰਤਰੀ ਨੇ ਜਿਸ ਕਦਰ ਪੰਜਾਬ ਦੇ ਲੋਕਾਂ ਨੂੰ ਦੀ ਧੂ ਧਰਾਈ ਕੀਤੀ ਹੈ, ਜਿਸ ਕਦਰ ਉਹਨਾਂ ਨੂੰ ਜਲੀਲ ਕੀਤਾ ਦਿੱਲੀ ਵਾਲਿਆਂ ਦੇ ਕਹਿਣ ਤੇ, ਕੇਜਰੀਵਾਲ ਜਿਹੜੇ ਇਹਨਾਂ ਦੇ ਮੁੱਖ ਨੇ ਉਹਨਾਂ ਦੇ ਕਹਿਣ ਤੇ, ਇਸ ਤੋਂ ਵੱਡੀ ਉਦਾਹਰਣ ਕੋਈ ਨਹੀਂ ਹੋਰ ਹੋ ਸਕਦੀ। ਇਹ ਪੰਜਾਬੀ ਉਹ ਨੇ ਜਿਨ੍ਹਾਂ ਨੇ ਬਾਹਰੋਂ ਆਏ ਹਮਲਾਵਰਾਂ ਦਾ ਬੜਾ ਠੋਕ ਕੇ ਜਵਾਬ ਦਿੱਤਾ। ਕਦੇ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਕਿਸੇ ਤਰ੍ਹਾਂ ਦਾ ਜਿਹੜਾ ਤਾਨਾਸ਼ਾਹੀ ਬਰਦਾਸ਼ਤ ਨਹੀਂ ਕੀਤੀ, ਪਰ ਅੱਜ ਇਸ ਕਦਰ ਪੰਜਾਬੀਆਂ ਨੂੰ ਇਹਨਾਂ ਨੇ ਗੁਲਾਮ ਦਿੱਲੀ ਦੇ ਪਾਰਟੀਆਂ ਦੇ ਮਗਰ ਲੱਗ ਕੇ, ਭਗਵੰਤ ਮਾਨ ਮੁੱਖ ਮੰਤਰੀ ਔਰ ਇਹਨਾਂ ਦੇ ਐਮਐਲਏ ਨੇ, ਇਹਨਾਂ ਦੇ ਪ੍ਰਸ਼ਾਸਨ ਨੇ, ਸਮੁੱਚੇ ਪ੍ਰਸ਼ਾਸਨ ਨੇ ਇਸ ਤਰ੍ਹਾਂ ਗੁਲਾਮ ਕਰ ਦਿੱਤਾ, ਇੰਨਾ ਜਲੀਲ ਕਰ ਦਿੱਤਾ ਕਿ ਇਹਨਾਂ ਦੀ ਅਣਖ ਵੀ ਜਿਹੜੀ ਹੈ ਉਹ ਵੀ ਮੈਂ ਸਮਝਦਾ ਕਿ ਅੱਜ ਵੰਗਾਰੀ ਗਈ ਹੈ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਚੋਣ ਕਮਿਸ਼ਨ ਨੂੰ, ਜਿਨ੍ਹਾਂ ਨੂੰ ਸਾਡੇ ਮਾਨਯੋਗ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ, ਜਿਨ੍ਹਾਂ ਦੇ ਬੁਲਾਵੇ ਤੇ ਅੱਜ ਸਾਰੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਇੱਥੇ ਇਕੱਠੇ ਹੋਏ ਆ, ਇਹਨਾਂ ਵੱਲੋਂ ਔਰ ਸਮੁੱਚੇ ਸਾਡੇ ਜ਼ਿਲ੍ਹੇ ਦੇ ਹੈੱਡ ਜਿਹੜੀ ਕਮੇਟੀ ਹੈ, ਸਾਡੀ ਸੀਨੀਅਰ ਅਕਾਲੀ ਲੀਡਰਸ਼ਿਪ ਹੈ, ਇਹਨਾਂ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਵਿਦ ਪ੍ਰੂਫ ਅਸੀਂ ਆਪਦੇ ਡਾਕੂਮੈਂਟ ਭੇਜੇ ਨੇ ਔਰ ਉਹਨਾਂ ਡਾਕੂਮੈਂਟਾਂ ਦੇ ਬਿਹਾਫ ਤੇ ਅਗਰ ਇਲੈਕਸ਼ਨ ਕਮਿਸ਼ਨ ਕੋਈ ਕਾਰਵਾਈ ਨਹੀਂ ਕਰਦੇ ਜਾਂ ਸਾਡੇ ਬੰਦੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਰਿਸੀਵਿੰਗ ਨਹੀਂ ਦਿੱਤੀ ਗਈ, ਅੰਦਰ ਪੇਪਰ ਦਾਖਲ ਕਰ ਦਿੱਤੇ ਪਰ ਉਹਨਾਂ ਨੂੰ ਕੋਈ ਪਰਚੀ ਰਸੀਦ ਨਹੀਂ ਦਿੱਤੀ ਗਈ, ਤਾਂ ਇੱਥੋਂ ਸਾਫ਼ ਮਨਸ਼ਾ ਜ਼ਾਹਰ ਹੁੰਦੀ ਹੈ ਕਿ ਇਹਨਾਂ ਦੇ ਮਨ ਦੇ ਵਿੱਚ ਖੋਟ ਹੈ। ਇਹ ਸਿਰਫ ਸਿਰਫ ਆਪਣੀ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਬੰਦੇ ਆ, ਜਿਨ੍ਹਾਂ ਨੇ ਵੋਟਾਂ ਨਾਲ ਕਦੇ ਨਹੀਂ ਸੀ ਜਿੱਤਣਾ, ਉਹਨਾਂ ਨੂੰ ਸਰਬਸੰਮਤੀ ਦਾ ਝੂਠਾ ਨਾਂ ਦੇ ਕੇ ਸ਼ਰੇਆਮ ਗੁੰਡਾਗਰਦੀ ਕਰਕੇ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਔਰ ਜਿਹੜਾ ਬਾਕੀ ਸਿਵਲ ਪ੍ਰਸ਼ਾਸਨ ਉਹ ਪੂਰੇ ਤਰੀਕੇ ਨਾਲ ਉਹਨਾਂ ਨੇ ਉਹਨਾਂ ਦੀ ਮਦਦ ਕੀਤੀ ਹੈ। ਉਹਨਾਂ ਦੀ ਹਾਜ਼ਰੀ ਵਿੱਚ ਪੁਲਿਸ ਨੇ ਵੀ ਲਾਠੀਚਾਰਜ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ, ਔਰ ਇਹ ਸਾਰਾ ਕੁਝ ਹਲਕਾ ਵਿਧਾਇਕਾਂ ਦੀ ਸ਼ਹਿ ਤੇ ਹੋਇਆ। ਮੈਂ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਸ ਨੂੰ ਇੱਥੋਂ ਲੋਕ ਸਭਾ ਦਾ ਇਲੈਕਸ਼ਨ ਜਿਤਾਇਆ ਤੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਹਨਾਂ ਦੀ ਜੋ ਗੁੰਡਾਗਰਦੀ ਰਹੀ ਹੈ ਉਹਦੀ ਕੋਈ ਵੀ ਮਿਸਾਲ ਜਿਹੜੀ ਹੈ ਹੋਰ ਨਹੀਂ ਮਿਲਦੀ। ਪਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਇਹ ਅਪੀਲ ਕਰਨੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਦੇਖੋ, ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਆਪਣਾ ਪੰਜਾਬ ਦਾ ਇਸੇ ਤਰੀਕੇ ਨਾਲ ਆਪਣੀਆਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲਣੀ ਹੈ ਔਰ ਇਸੇ ਤਰ੍ਹਾਂ ਸਾਡੀ ਬੇਹੁਰਮਤੀ ਕਰਨੀ ਹੈ, ਤਾਂ ਤਕੜੇ ਹੋ ਕੇ ਆਪਦੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ ਜਿਨੇ ਆਪਣੇ ਹਿੱਤਾਂ ਦੀ ਰਾਖੀ ਕਰਨੀ ਹੈ। ਤੇ
ਕਿ ਤੁਸੀਂ ਚੌਥੇ ਥੰਮ ਵਜੋਂ ਜਾਣੇ ਜਾਂਦੇ ਹੋ ਪ੍ਰੈਸ ਵਾਲੇ। ਸਭ ਤੋਂ ਪਹਿਲਾਂ ਤਾਂ ਇਹ ਬਦਲਾਅ ਵਾਲੀ ਸਰਕਾਰ ਜਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਅਸੀਂ ਬਦਲਾਅ ਲੈ ਕੇ ਆਉਣਾ, ਇਹ ਬਦਲਾਅ ਕੇ ਕੱਲ ਇੱਥੇ ਇੰਨੀ ਗੁੰਡਾਗਰਦੀ ਕੀਤੀ ਗਈ, ਲੋਕਾਂ ਦੇ ਫੜ ਫੜ ਕੇ ਕਾਗਜ਼ ਪਾੜੇ ਗਏ, ਲੋਕਾਂ ਨੂੰ ਫੜ ਫੜ ਕੇ ਘੜੀਸਿਆ ਗਿਆ। ਇਹ ਬਦਲਾਅ ਪੰਜਾਬ ਦੇ ਵਿੱਚ, ਕਿਉਂਕਿ ਇੰਨੇ ਡਰੇ ਹੋਏ ਨੇ ਇਹਨਾਂ ਦੇ ਐਮਐਲਏ, ਇਹਨਾਂ ਦੇ ਵਿਧਾਇਕ, ਇਹਨਾਂ ਦੇ ਵਜ਼ੀਰ, ਇਹਨਾਂ ਦਾ ਮੁੱਖ ਮੰਤਰੀ, ਕਿ ਸਾਡਾ ਪਿੰਡਾਂ ਦੇ ਵਿੱਚ ਕੋਈ ਪੰਚ ਨਹੀਂ ਬਣਨਾ, ਕੋਈ ਸਰਪੰਚ ਨਹੀਂ ਬਣਨਾ, ਤਾਂ ਕਰਕੇ ਇਹੋ ਜਿਹੀਆਂ ਕਰਤੂਤਾਂ ਕਰ ਰਹੇ ਆ।
ਸਭ ਤੋਂ ਮੁੱਢਲੀ ਪ੍ਰਕਿਰਿਆ ਜਿਹੜੀ ਸਰਕਾਰ ਦੀ ਕੜੀ ਹੁੰਦੀ ਉਹ ਪਿੰਡ ਦੀ ਪੰਚਾਇਤ ਹੁੰਦੀ ਹੈ। ਪਿੰਡ ਦੀ ਪੰਚਾਇਤ ਹੈ ਜਿਹੜੀ ਉਹ ਪਿੰਡ ਦੀ ਸਰਕਾਰ ਹੁੰਦੀ ਹੈ, ਕਿਉਂਕਿ ਇੱਥੋਂ ਸ਼ੁਰੂ ਹੁੰਦਾ ਲੋਕਤੰਤਰ ਦਾ ਜਿਹੜਾ ਮੁੱਢ ਹੈ ਪੰਚਾਇਤ ਤੋਂ ਵੱਜਦਾ। ਜੇ ਮੁੱਢ ਨੂੰ ਇਹਨਾਂ ਨੇ ਇੰਨਾ ਖਿਲਾਰ ਦਿੱਤਾ, ਫਿਰ ਨੋਮੀਨੇਟ ਕਰ ਦੇਣ, ਫਿਰ ਲੋਕਾਂ ਦੀ ਖੱਜਲ ਖਰਾਬੀ, ਸਾਡੀਆਂ ਧੀਆਂ ਭੈਣਾਂ ਦੀ ਖੱਜਲ ਖਰਾਬੀ, ਸਾਡੇ ਬਜ਼ੁਰਗਾਂ ਦੀ, ਸਾਡੇ ਨੌਜਵਾਨਾਂ ਦੀ ਖੱਜਲ ਖਰਾਬੀ ਕਿਉਂ ਕਰਾ ਰਹੇ ਆ? ਫਿਰ ਉੱਥੋਂ ਨੋਮੀਨੇਸ਼ਨ ਕਰ ਦੇਣ ਕਿ ਸਾਡੇ ਆ ਸਰਪੰਚ ਆ, ਪੰਚ ਆ। ਕਿਉਂ ਇੰਨਾ ਧੱਕਾ ਕੀਤਾ ਗਿਆ? ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਆ, ਅਸੀਂ ਆਮ ਆਦਮੀ, ਜਿਹੜੇ ਆਮ ਆਦਮੀ ਲੋਕ ਨੇ, ਆਮ ਆਦਮੀ ਸਾਡੀਆਂ ਆਮ ਬੀਬੀਆਂ ਨੇ, ਆਮ ਬਜ਼ੁਰਗ ਨੇ, ਆਮ ਨੌਜਵਾਨ ਨੇ, ਉਹ ਇੱਥੇ ਕਾਗਜ਼ ਭਰਨ ਆਏ ਤੇ ਉਹਨਾਂ ਤੇ ਗੋਲੀਆਂ ਵਰ੍ਹਾਈਆਂ ਗਈਆਂ, ਉਹਨਾਂ ਦੇ ਕਾਗਜ਼ ਪਾੜੇ ਗਏ। ਤੇ ਜਿਹੜਾ ਇੱਥੋਂ ਦਾ ਆਰਓ ਹੈ ਤਹਿਸੀਲਦਾਰ, ਉਹ ਇੱਥੇ ਵੜਿਆ ਤੱਕ ਨਹੀਂ, ਕੱਲ੍ਹ ਦਾ ਫਾਈਲਾਂ ਲੈ ਕੇ ਇੱਥੋਂ ਭੱਜਿਆ ਹੋਇਆ, ਕਿਸੇ ਨੂੰ ਰਸੀਦ ਨਹੀਂ ਦਿੱਤੀ ਗਈ। ਅੱਜ ਕਾਗਜ਼ਾਂ ਦੀ ਪੜਤਾਲ ਹੋਣੀ ਹੈ, ਪੜਤਾਲ ਹੋ ਕੇ ਤਿੰਨ ਵਜੇ ਲਿਸਟ ਲੱਗਣੀ ਹੈ। ਜਿਹੜੇ ਲੋਕ ਚੋਣ ਦੇ ਯੋਗ ਹੋਣਗੇ ਤੇ ਨਹੀਂ ਯੋਗ ਹੋਣਗੇ ਤੇ ਕੌਣ ਲਾਊਗਾ? ਤਿੰਨ ਵੱਜ ਗਏ ਆ, ਸਵਾ ਤਿੰਨ ਦਾ ਟਾਈਮ ਹੋ ਗਿਆ। ਇਸ ਜਗ੍ਹਾ ਤੇ ਜਿਹੜਾ ਕਾਗਜ਼ਾਂ ਦੀ ਪੜਤਾਲ ਹੋਣੀ ਉਹ ਕੌਣ ਕਰ ਰਿਹਾ, ਕਿੱਥੇ ਹੋ ਰਹੀ ਆ? ਇਹ ਅਸੀਂ ਪੁੱਛਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਤੁਸੀਂ ਆਮ ਆਦਮੀ ਦੀ ਸਰਕਾਰ ਨਹੀਂ, ਤੁਸੀਂ ਖਾਸ ਆਦਮੀਆਂ ਦੀ ਸਰਕਾਰ ਬਣ ਕੇ ਰਹਿ ਗਈ।
ਸਾਰਿਆਂ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਮੁੱਖ ਏਜੰਡਾ ਹੈ, ਜੋ ਚੋਣ ਹੋਣ ਜਾ ਰਹੀ ਹੈ ਪੰਚਾਇਤਾਂ ਦੀ, ਉਸ ਦੇ ਸੰਬੰਧ ਦੇ ਵਿੱਚ ਹੈ, ਕਿਉਂਕਿ ਜੋ ਕੱਲ ਸਾਰੇ ਜ਼ਿਲ੍ਹੇ ਦੇ ਵਿੱਚ ਕਹਿ ਲਈਏ ਜਾਂ ਆਪਾਂ ਸਮੁੱਚੇ ਪੰਜਾਬ ਦੇ ਵਿੱਚ ਹੀ ਜੋ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਔਰ ਸਰਕਾਰ ਨਾਂ ਦੇ ਜੋ ਕਿ ਇਹਨਾਂ ਨੇ ਇੱਕ ਸਾਰਿਆਂ ਨੂੰ ਪਤਾ ਨਹੀਂ ਕਿੱਥੋਂ ਇੰਨੇ ਆਪਦੇ ਗੁੰਡੇ ਇਕੱਠੇ ਕਰਕੇ ਜਿਹੜੀ ਸ਼ਾਂਤੀ ਭੰਗ ਕੀਤੀ ਔਰ ਪੰਜਾਬ ਦੇ ਵਿੱਚ ਜਿਹੜਾ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਆ ਉਸ ਦੇ ਬਾਰੇ ਸਾਰੇ ਬੇਫਿਕਰ ਹੋਏ ਬੈਠੇ ਹਨ। ਕੋਈ ਇੱਥੇ ਕਿਸੇ ਅਫਸਰ ਨੇ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਔਰ ਜੋ ਕਿ ਵਰਕਰਾਂ ਦੇ ਨਾਲ ਸਾਰਿਆਂ ਨੂੰ ਉਤਸ਼ਾਹ ਹੁੰਦਾ ਔਰ ਹਰ ਇੱਕ ਨੂੰ ਹੱਕ ਹੈ ਚੋਣ ਲੜਨ ਦਾ, ਔਰ ਉਹਨਾਂ ਦੇ ਪਹਿਲਾਂ ਤਾਂ ਉਹਨਾਂ ਦੀ ਖੱਜਲ ਖਰਾਬੀ ਕੀਤੀ ਇਹਨਾਂ ਨੇ ਐਨਓਸੀਆਂ ਦੇ ਚੱਕਰ ਦੇ ਵਿੱਚ, ਔਰ ਉਸ ਤੋਂ ਬਾਅਦ ਕੱਲ੍ਹ ਫਾਈਲਾਂ ਭਰਨ ਆਏ ਲੋਕੀ ਸੁਬਾਹ ਤੋਂ ਲੈ ਕੇ ਤਿੰਨ ਵਜੇ ਤੋਂ ਲੈ ਕੇ ਲਾਈਨਾਂ 'ਚ ਲੱਗੇ ਹੋਏ ਸੀ ਔਰ ਬੀਬੀਆਂ ਮਾਈਆਂ ਜਿਹੜੀਆਂ ਵਿਚਾਰੀਆਂ ਭੁੱਖੀਆਂ ਤਿਹਾਈਆਂ ਉੱਥੇ ਮੈਂਬਰੀ ਦੀ ਚੋਣ ਜਾਂ ਸਰਪੰਚੀ ਦੀ ਚੋਣ ਵਾਸਤੇ ਆਈਆਂ ਹੋਈਆਂ ਸੀ, ਉਹ ਵੀ ਨਾਲ ਸੀ, ਬੱਚੇ ਵੀ ਨਾਲ ਸੀ ਔਰ ਉਹਨਾਂ ਦੇ ਪੈਰ ਵੀ ਸੁੱਜ ਸੁੱਜ ਕੇ ਏਡੇ ਏਡੇ ਹੋ ਗਏ ਸ਼ਾਮ ਤੱਕ। ਔਰ ਉਹਨਾਂ ਨੂੰ ਉੱਥੋਂ ਦਬਕੇ ਮਾਰ ਮਾਰ ਕੇ, ਉੱਥੇ ਫਾਇਰਿੰਗ ਕਰਕੇ, ਉੱਥੇ ਤਲਵਾਰਾਂ ਚਲਾ ਕੇ, ਉੱਥੇ ਉਹਨਾਂ ਦੀਆਂ ਫਾਈਲਾਂ ਪਾੜ ਪਾੜ ਕੇ ਸੁੱਟੀਆਂ ਗਈਆਂ ਔਰ ਬਾਹਰ ਕੱਢਿਆ ਗਿਆ ਉੱਥੋਂ।
ਔਰ ਉਹਨਾਂ ਨੂੰ ਦੁਬਾਰਾ ਲਾਈਨਾਂ ਦੇ ਵਿੱਚ ਫੇਰ ਪਿੱਛੇ ਤੋਂ ਲਾਇਆ ਗਿਆ। ਪਰ ਜਦੋਂ ਸ਼ਾਮ ਨੂੰ ਟਾਈਮ ਹੋ ਗਿਆ ਤਿੰਨ ਵਜੇ, ਤਾਂ ਜਿਹੜੀਆਂ ਫਾਈਲਾਂ ਸੀ ਉਹਨਾਂ ਤੋਂ ਫੜ ਕੇ, ਪਰ ਕਿਸੇ ਨੂੰ ਕੋਈ ਰਸੀਦ ਨਹੀਂ ਦਿੱਤੀ ਗਈ, ਕਿਸੇ ਦੀ ਫਾਈਲ ਰਿਸੀਵ ਨਹੀਂ ਕੀਤੀ ਗਈ ਔਰ ਬਹੁਤ ਜ਼ਿਆਦਾ ਜਿਹੜੀ ਇਹ ਗੁੰਡਾਗਰਦੀ ਹੋਈ ਹੈ। ਔਰ ਮੇਰੇ ਨਾਲ ਸਾਡੀ ਸਮੁੱਚੀ ਟੀਮ, ਹਲਕਾ ਇੰਚਾਰਜ ਸਾਹਿਬਾਨ ਬੈਠੇ ਹਨ ਔਰ ਇਹਨਾਂ ਦੇ ਹਲਕਿਆਂ ਦੇ ਵਿੱਚ ਜੋ ਕੁਝ ਹੋਇਆ ਇਹ ਤੁਹਾਨੂੰ ਵਰਣਨ ਕਰਨਗੇ। ਪਰ ਜੋ ਇਹ ਹੋ ਰਿਹਾ ਬਹੁਤ ਮਾੜਾ, ਔਰ ਅਸੀਂ ਤਾਂ ਸਮੁੱਚੇ ਕਾਨੂੰਨ ਦੇ ਲਈ ਇਸ ਤੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੂੰ, ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਦੇ ਵੀ ਜੋ ਇਹ ਕੁਝ ਹੋਇਆ ਇਹਦੇ ਤੇ ਜ਼ਰੂਰ ਉਹਨਾਂ ਨੂੰ ਐਕਸ਼ਨ ਲੈ ਕੇ ਜਿਹੜੀ ਚੋਣ ਆ ਜਿਹੜੀ ਰੱਦ ਕਰਨੀ ਚਾਹੀਦੀ ਹੈ ਔਰ ਜਿਹੜੀਆਂ ਨਾਮਜ਼ਦਗੀਆਂ ਰੱਦ ਕਰਕੇ ਦੁਬਾਰਾ ਤੋਂ ਚੋਣ ਜਿਹੜੀ ਹੈ ਕਰਾਉਣੀ ਚਾਹੀਦੀ ਹੈ ਪੰਚਾਇਤ ਦੀ, ਤਾਂ ਕਿ ਪਤਾ ਲੱਗੇ ਕੌਣ ਕਿੰਨੇ ਪਾਣੀ ਦੇ ਵਿੱਚ ਹੈ। ਔਰ ਜੇਕਰ ਇਹ ਸਰਕਾਰ ਨੇ ਕੋਈ ਕੰਮ ਕੀਤਾ ਹੁੰਦਾ ਤਾਂ ਇਹਨਾਂ ਨੂੰ ਇਹ ਗੁੰਡਾਗਰਦੀ ਦੀ ਲੋੜ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਵੀ ਚੋਣ ਲੜੀ ਹੈ ਤਾਂ ਉਹਨਾਂ ਨੇ ਵਿਕਾਸ ਦੇ ਆਧਾਰ ਤੇ ਵਿਕਾਸ ਨੂੰ ਮੁੱਦਾ ਬਣਾ ਕੇ ਲੜੀ ਹੈ, ਨਾ ਕਿ ਕਿਸੇ ਦੇ ਕਾਗਜ਼ ਰੱਦ ਕਰਾ ਕੇ ਜਾਂ ਕਿਸੇ ਦੀਆਂ ਨਾਮਜ਼ਦਗੀਆਂ ਨਾ ਖੋਹ ਕੇ, ਫਾਈਲਾਂ ਖੋਹ ਕੇ, ਇਹੋ ਜਿਹਾ ਕੁਝ ਨਹੀਂ ਕੀਤਾ। ਪਰ ਇਹ ਜਿਹੜਾ ਇਹਨਾਂ ਨੇ ਇਹ ਭਾਜੀ ਪਾਈ ਆ, ਇਹ ਬਹੁਤ ਮਾੜੀ ਪਾਈ ਆ ਔਰ ਜਿਹੜੇ ਅਫਸਰ ਸਾਹਿਬਾਨ ਵੀ ਇਹਨਾਂ ਦੇ ਹੱਥ ਠੋਕੇ ਬਣੇ ਹੋਏ ਹਨ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਹੜਾ ਇਹ ਉਹਨਾਂ ਨੇ ਜਿਹੜਾ ਇੱਥੇ ਰੋਲ ਨਿਭਾਇਆ ਬਹੁਤ ਹੀ ਨਿੰਦਣਯੋਗ ਹੈ ਔਰ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ।
ਪ੍ਰਧਾਨ ਜੀ, ਜਿਸ ਤਰੀਕੇ ਨਾਲ ਅੱਜ ਤਿੰਨ ਵਜੇ ਤੱਕ ਦਾ ਟਾਈਮ ਸੀਗਾ ਜੀ ਝੂਠੇ ਦਾ, ਤੇ ਤਿੰਨ ਵਜੇ ਤੋਂ ਬਾਅਦ ਲਿਸਟਾਂ ਲੱਗ ਜਾਣੀਆਂ ਸੀਗੀਆਂ, ਪਰ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਰਸੀਦਾਂ ਤੱਕ ਨਹੀਂ ਮਿਲੀਆਂ। ਕੀ ਹੁਣ ਪਤਾ ਲੱਗੂਗਾ ਸਾਡੀ ਫਾਈਲ ਡਿਪੋਜ਼ਿਟ ਹੋਈ ਹੈ ਜਾਂ ਨਹੀਂ? ਤੁਹਾਡੇ ਵੱਲੋਂ ਕੀ ਕਾਰਵਾਈ?
ਉਸੇ ਰੌਲੇ ਦੇ ਵਿੱਚ ਅਸੀਂ ਅੱਜ ਕਾਫੀ ਦੇਰ ਤੋਂ ਲੈ ਕੇ ਸਾਰੇ ਹੀ ਹਲਕਾ ਇੰਚਾਰਜ ਸਾਹਿਬਾਨ ਨਾਲ ਸੀ। ਅਸੀਂ ਪਹਿਲਾਂ ਡੀਸੀ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਏਡੀ ਸਾਹਿਬ ਨਾਲ ਕਰੋ, ਏਡੀ ਸਾਹਿਬ ਕਹਿੰਦੇ ਆਰਓ ਨਾਲ ਗੱਲ ਕਰੋ। ਜਦੋਂ ਮੌਕੇ ਤੇ ਗਏ ਉੱਥੇ ਤਾਂ ਸਾਨੂੰ ਇਹ ਜਵਾਬ ਮਿਲਿਆ ਵੀ ਆਰਓ ਸਾਹਿਬ ਹੈ ਨਹੀਂ ਇੱਥੇ। ਜਿਹੜੇ ਪਿੰਡਾਂ ਦਾ ਮਸਲਾ ਸੀ ਉਹਨਾਂ ਦੀਆਂ ਫਾਈਲਾਂ ਅਸੀਂ ਲੈ ਕੇ ਔਰ ਬੜੀ ਮੁਸ਼ਕਲ ਦੇ ਨਾਲ ਫੇਰ ਅਸੀਂ ਡੀਸੀ ਦਫ਼ਤਰ ਆਏ ਹਾਂ। ਉੱਥੋਂ ਕਹਿੰਦੇ ਡੀਡੀਪੀਓ ਸਾਹਿਬ ਨੂੰ, ਡੀਡੀਪੀਓ ਸਾਹਿਬ ਕਹਿੰਦੇ ਵੀ ਥੱਲੇ ਸੈੱਲ ਬਣਿਆ, ਉੱਥੇ ਅਸੀਂ ਹੁਣ ਐਪਲੀਕੇਸ਼ਨ ਥੱਲੇ ਜਿਹੜਾ ਕੰਪਲੇਂਟ ਸੈੱਲ ਹੈਗਾ ਉਹਦੇ ਵਿੱਚ ਰਸੀਟ ਕਰਾ ਕੇ ਆਏ ਹਾਂ। ਔਰ ਕਿਸੇ ਨੇ ਕੋਈ ਗੱਲ, ਕੋਈ ਅਫਸਰ ਆਪਦੇ ਉੱਤੇ ਗੱਲ ਲੈਣ ਨੂੰ ਤਿਆਰ ਨਹੀਂ ਔਰ ਨਾ ਕੋਈ ਕਿਤੇ ਰਸੀਪਟ ਦੇਣ ਨੂੰ ਤਿਆਰ ਆ। ਕਹਿੰਦੇ ਸਾਡੇ ਕੋਲ ਪਾਵਰ ਹੀ ਹੈਗੀ ਕੋਈ ਤੁਹਾਨੂੰ ਰਸੀਪਟ ਦੇਈਏ ਅਸੀਂ, ਜੇ ਕਾਰੋ ਹੈਗੀ ਤਾਂ ਦੂਜਾ ਸੀਗਾ, ਉਹ ਕਹਿੰਦਾ ਮੈਂ ਨਹੀਂ ਲੈ ਸਕਦਾ। ਇਸੇ ਕਰਕੇ ਅਸੀਂ ਉੱਥੋਂ ਵੀ ਬਹੁਤ ਸਵੇਰ ਤੋਂ ਲੈ ਕੇ ਖੱਪ ਖਪਾਈ ਕਰਕੇ ਇੱਥੇ ਵਾਪਸ ਆਏ ਹਾਂ। ਹੁਣ
ਕੀ ਅਗਲੀ ਰਣਨੀਤੀ ਕੀ ਬਣੇਗੀ?
ਅਗਲੀ ਰਣਨੀਤੀ ਅਸੀਂ ਇਸਦਾ ਇਹੀ ਗੱਲ ਵੀ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਹਾਰ ਮੰਨ ਕੇ ਬੈਠਣ ਵਾਲਾ ਨਹੀਂ, ਨਾ ਕਦੇ ਅਸੀਂ ਬੈਠੇ ਔਰ ਨਾ ਬੈਠਣਾ। ਜੇਕਰ ਕੋਰਟ ਦੇ ਵਿੱਚ ਜਾਣਾ ਪਿਆ ਕੋਰਟ ਦੇ ਵਿੱਚ ਵੀ ਜਾਵਾਂਗੇ ਔਰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਜਿਹੜੀ ਚੋਣ ਪ੍ਰਕਿਰਿਆ ਬਿਲਕੁਲ ਮਜ਼ਾਕੀਆ ਢੰਗ ਦੇ ਨਾਲ ਔਰ ਬੜੇ ਭੈੜੇ ਢੰਗ ਦੇ ਨਾਲ ਇਹਨਾਂ ਨੇ ਜਿਹੜਾ ਰਾਹ ਬਣਾਇਆ, ਬਹੁਤ ਗੰਦਾ ਰਾਹ ਬਣਾਇਆ, ਇਸ ਨੂੰ ਰੱਦ ਕਰਨੀਆਂ ਚਾਹੀਦੀਆਂ ਔਰ ਦੁਬਾਰਾ ਚੋਣ ਜਿਹੜੀ ਸਮੁੱਚੇ ਢੰਗ ਦੇ ਨਾਲ, ਸਹੀ ਢੰਗ ਦੇ ਨਾਲ ਹੋਣੀ ਚਾਹੀਦੀ।
ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਿੰਨੀਆਂ ਪੰਚਾਇਤਾਂ ਦੇ ਫਰਕ ਹੋਈਆਂ ਜਿਨ੍ਹਾਂ ਦੇ ਨੋਮੀਨੇਸ਼ਨ ਨਹੀਂ ਹੋਏ ਜਾਂ ਉਹਨਾਂ ਦਾ ਧੱਕਾ ਮੁੱਕੀ?
ਉਹ ਮੇਰਾ ਖਿਆਲ ਆ ਵੀ
ਸਾਡੇ ਹਲਕਿਆਂ ਅਨੁਸਾਰ ਅਸੀਂ ਦੱਸ ਦਿੰਦੇ ਹਾਂ।
ਅਸੀਂ ਹਲਕਿਆਂ ਅਨੁਸਾਰ ਇਹਨਾਂ ਨੂੰ ਪਤਾ, ਹਲਕਿਆਂ ਅਨੁਸਾਰ ਬੈਠੇ ਆ, ਪਰ ਮੇਰਾ ਖਿਆਲ ਆ ਵੀ ਸੱਤਰ ਅੱਸੀ ਪਰਸੈਂਟ ਪੰਚਾਇਤਾਂ ਜਿਹੜੀਆਂ ਇਸ ਤੋਂ ਅਫੈਕਟਡ ਹੈਗੀਆਂ।
ਅਸੀਂ ਹਾਂ ਹਾਂਜੀ
ਹਾਂਜੀ।
ਹਾਂਜੀ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਹੋਰਾਂ ਨੇ, ਸਰਦਾਰ ਅਮਰਜੀਤ ਸਿੰਘ ਗਿੱਲ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਬੁਲਾਈ, ਜਿਹਦੇ ਵਿੱਚ ਅਸੀਂ ਸਾਰੇ ਹਲਕਾ ਇੰਚਾਰਜ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਸਾਡੇ ਲੋਕ ਸਭਾ ਹਲਕਾ ਇੰਚਾਰਜ ਵੀ ਰਾਜਵਿੰਦਰ ਸਿੰਘ ਜੀ ਵੀ ਔਰ ਗਿੱਲ ਸਾਹਿਬ ਮੋਗੇ ਤੋਂ, ਮੈਂ ਧਰਮਕੋਟ ਤੋਂ, ਇਸੇ ਤਰ੍ਹਾਂ ਸਾਰੀ ਜਥੇਬੰਦੀ ਧਰਮਕੋਟ ਦੀ ਵੀ ਹਾਜ਼ਰ ਹੈ। ਔਰ ਸਾਡੇ ਧਰਮਕੋਟ ਵਿੱਚ ਔਰ ਮੋਗੇ ਵਿੱਚ ਬਹੁਤ ਵੱਡੀਆਂ ਧਾਂਦਲੀਆਂ ਜਿਹੜੀਆਂ ਹੋਈਆਂ, ਉਹਨਾਂ ਦੇ ਬਾਰੇ ਆਪ ਜੀ ਨਾਲ ਬਿਆਨ ਕਰਨੇ ਚਾਹੁੰਦੇ ਸੀ। ਇਸ ਕਰਕੇ ਆਪ ਜੀ ਨੂੰ ਕਸ਼ਟ ਦਿੱਤਾ, ਪ੍ਰੈਸ ਕਾਨਫਰੰਸ ਸੱਦੀ ਹੈ, ਜਿਹਦੇ ਵਿੱਚ ਤਕਰੀਬਨ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਸਾਨੂੰ ਆਪ ਜੀ ਨੂੰ ਦੱਸਿਆ ਹੀ ਹੈ। ਲੇਕਿਨ ਉਹਦੇ ਨਾਲ ਨਾਲ ਅਸੀਂ ਬੇਨਤੀ ਕਰਨੀ ਚਾਹਾਂਗੇ ਕਿ ਸਾਡੇ ਹਲਕਾ ਧਰਮਕੋਟ ਵਿੱਚ ਜਿਵੇਂ ਕਿ ਸਾਡੀ ਸਾਰੀ ਲੀਡਰਸ਼ਿਪ ਮੌਜੂਦ ਹੈ ਧਰਮਕੋਟ ਹਲਕੇ ਦੀ, ਉਹਦੇ ਵਿੱਚ ਤੁਸੀਂ ਵੇਖੋ ਧਰਮਕੋਟ ਹਲਕਾ ਕੋਟ ਸੇਖਾਂ, ਫਤਿਹਗੜ੍ਹ ਪੰਚਤੂਰ ਔਰ ਖਾਸ ਕਰਕੇ ਸਾਡੇ ਕੁਝ ਪਿੰਡ ਇੱਥੇ ਮਾਰਕੀਟ ਕਮੇਟੀ ਮੋਗੇ ਵੀ ਭਰਨ ਆ ਰਹੇ ਆ, ਫਾਰਮ ਆਏ ਸੀ ਕੱਲ੍ਹ, ਔਰ ਇੰਨਾ ਜ਼ਿਆਦਾ ਧਾਂਦਲੀ ਹੋਈ ਹੈ ਕਿ ਉਹਨਾਂ ਦੀਆਂ ਫਾਈਲਾਂ ਪਾੜ ਕੇ ਸਿੱਟੀਆਂ ਗਈਆਂ। ਉਹਦੇ ਬਾਅਦ ਅੱਜ ਜਿਹੜੀ ਪੜਤਾਲ ਹੋਣੀ ਸੀ, ਪੜਤਾਲ ਦੇ ਵਿੱਚ ਵੀ ਲੋਕਾਂ ਨੂੰ ਇੰਨਾ ਖੱਜਲ ਖੁਆਰ ਕੀਤਾ ਗਿਆ ਵੀ ਨਾ ਤਾਂ ਸਾਥੋਂ ਕੋਈ ਇਤਰਾਜ਼ ਉਹਨਾਂ ਨੇ ਲਏ ਔਰ ਜਿਹੜੇ ਇਤਰਾਜ਼ ਕੋਈ ਸਾਡੇ ਤੇ ਲੱਗੇ ਕੋਈ ਸੁਣਵਾਈ ਨਹੀਂ ਕੀਤੀ ਗਈ। ਔਰ ਉਹਨਾਂ ਵਾਸਤੇ ਵਿਧਾਇਕ ਜਿਹੜੇ ਸਾਡੇ ਧਰਮਕੋਟ ਦੇ ਖਾਸ ਕਰਕੇ ਉਹ ਉਹਨਾਂ ਦੇ ਸਿਰ ਦੇ ਉੱਪਰ ਬੈਠੇ ਆ ਅਫਸਰਾਂ ਦੇ ਵੀ ਇਹ ਹਰ ਹਾਲਤ ਫਾਈਲਾਂ ਜਿਹੜੀਆਂ ਇਹ ਖਤਮ ਕਰੋ, ਇਹਨਾਂ ਨੂੰ ਡਿਜ਼ੋਲਵ ਕਰੋ ਔਰ ਇਹ ਜਿਹੜੇ ਆ ਉਮੀਦਵਾਰ ਨਹੀਂ ਬਣਨੇ ਚਾਹੀਦੇ। ਅਸੀਂ ਬਕਾਇਦਾ ਤੌਰ ਤੇ ਆਹ ਸ਼ਿਕਾਇਤਾਂ ਵੀ ਦਰਜ ਕਰਾਈਆਂ ਜਿਹੜੀਆਂ ਪਟੀਸ਼ਨ ਦਾ ਰੂਪ ਵੀ ਧਾਰਨ ਕਰਨਗੀਆਂ। ਸਾਡੇ ਡਾਕਟਰ ਚੀਮਾ ਸਾਹਿਬ ਜਿਹੜੇ ਸਾਡੇ ਹੈੱਡਕੁਆਟਰ ਸ਼੍ਰੋਮਣੀ ਅਕਾਲੀ ਦਲ ਦੇ ਚੰਡੀਗੜ੍ਹ ਬੈਠੇ ਆ, ਉਹਨਾਂ ਨਾਲ ਵੀ ਲਗਾਤਾਰ ਸਾਡੇ ਨਾਲ ਗੱਲਬਾਤ ਚੱਲ ਰਹੀ ਹੈ ਔਰ ਅਸੀਂ ਆਪਣੇ ਵੱਲੋਂ ਇਹ ਹਲਕਾ ਮੋਗੇ ਵੱਲੋਂ ਅਸੀਂ ਸਾਰੀਆਂ ਉਹਨਾਂ ਨੂੰ ਕਾਗਜ਼ ਪੱਤਰ ਭੇਜ ਰਹੇ ਹਾਂ ਔਰ ਪਟੀਸ਼ਨ ਉਹਦੇ ਲਈ ਪਾਵਾਂਗੇ। ਇੱਕ ਮੈਂ ਬੇਨਤੀ ਜ਼ਰੂਰ ਆਪ ਜੀ ਦੇ ਮਾਧਿਅਮ ਰਾਹੀਂ ਕਹਾ ਕਰਾਂਗਾ ਕਿ ਜਿਹੜੇ ਅਫਸਰ ਧਾਂਦਲੀਆਂ ਵਿੱਚ ਸ਼ਾਮਲ ਆ ਔਰ ਖਾਸ ਕਰਕੇ ਭਾਵੇਂ ਕਿ ਕੋਈ ਸੈਕਟਰੀ ਆ, ਭਾਵੇਂ ਪਿੰਡ ਲੈਵਲ ਦਾ ਸੈਕਟਰੀ ਆ ਜਾਂ ਕੋਈ ਬੀਡੀਓ ਲੈਵਲ ਦਾ ਜਾਂ ਕੋਈ ਏਐਸਆਈ ਆ ਜਾਂ ਕੋਈ ਐਸਆਈ ਆ, ਉਹ ਇਹ ਗੱਲ ਸਮਝ ਲੈਣ। ਔਰ ਮੈਂ ਪਿੰਡ ਵਾਲਿਆਂ ਨੂੰ, ਸਾਰੇ ਸਤਿਕਾਰਯੋਗ ਲੀਡਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਨ੍ਹਾਂ ਨਾਲ ਹਰਾਸਮੈਂਟ ਹੋਈ ਹੈ ਇਹ ਅਫਸਰਾਂ ਰਾਹੀਂ, ਉਹ ਉਹਨਾਂ ਦੀ ਲਿਸਟ ਬਣਾ ਕੇ ਸਾਨੂੰ ਜਲਦੀ ਤੋਂ ਜਲਦੀ ਭੇਜਣ। ਇਹ ਨਾ ਹੋਵੇ ਵੀ ਤੁਹਾਡੇ ਦਿਮਾਗ 'ਚੋਂ ਬੰਦਾ ਸਕਿਪ ਹੋ ਜੇ। ਔਰ ਆਉਣ ਵਾਲੇ ਸਮੇਂ ਵਿੱਚ ਜਦੋਂ ਸਰਕਾਰ ਆਊਗੀ ਔਰ ਅਸੀਂ ਆਪਦੇ ਉਸ ਮਾਣਯੋਗ ਮੁੱਖ ਮੰਤਰੀ ਤੋਂ ਇਹਨਾਂ ਦੇ ਹੁਕਮ ਕਰਾ ਕੇ ਇਹਨਾਂ ਨੂੰ ਚੱਲਦਾ ਕਰਾਂਗੇ, ਸਾਰੀ ਉਮਰ ਲਈ ਇਹਨਾਂ ਨੂੰ ਘਰੇ ਬਿਠਾਵਾਂਗੇ, ਇਹਨਾਂ ਨੌਕਰੀਆਂ ਤੋਂ ਚੱਲਦਾ ਕਰਾਂਗੇ ਜਿਨ੍ਹਾਂ ਨੇ ਧਾਂਦਲੀਆਂ ਵਿੱਚ ਰਲ ਕੇ ਇਹ ਧਾਂਦਲੀਆਂ ਕੀਤੀਆਂ। ਸੋ ਅਸੀਂ ਅੱਜ ਜਿਹੜੀ ਮੇਨ ਪ੍ਰੈਸ ਕਾਨਫਰੰਸ ਆ ਉਹਦਾ ਮੁੱਦਾ ਸਾਡਾ ਇੰਨਾ ਹੀ ਹੈ ਵੀ ਜਿਹੜੇ ਅਫਸਰ ਧਾਂਦਲੀਆਂ ਵਿੱਚ ਸ਼ਾਮਲ ਹੈ ਉਹ ਆਪਣਾ ਆਪ ਹੁਣ ਵਿਚਾਰ ਲੈਣ ਆਉਣ ਵਾਲਾ ਸਮਾਂ। ਅਸੀਂ ਕਦੇ ਕਿਸੇ ਦਾ ਵਾਅਦਾ ਨਹੀਂ ਕੀਤਾ। ਮੇਰੇ ਪਿਤਾ ਜੀ ਐਮਐਲਏ ਵੀ ਰਹੇ, ਵਜ਼ੀਰ ਵੀ ਰਹੇ, ਸਰਕਾਰ ਵਿੱਚ ਉੱਚ ਅਹੁਦਿਆਂ ਤੇ ਰਹੇ, ਲੇਕਿਨ ਅਸੀਂ ਕਦੇ ਵੀ ਧਰਮਕੋਟ ਹਲਕੇ ਦਾ ਕੋਈ ਬਾਂਹ ਖੜੀ ਕਰਕੇ ਇਹ ਗੱਲ ਨਹੀਂ ਕਹਿ ਸਕਦਾ ਵੀ ਕਿਸੇ ਤੋਂ ਧਾਂਦਲੀ ਕਰਵਾਈ ਹੋਵੇ ਜਾਂ ਆਪ ਕੀਤੀ ਹੋਵੇ ਜਾਂ ਕਿਸੇ ਤੋਂ ਮਤਲਬ ਕਾਗਜ਼ ਰਿਜੈਕਟ ਕਰਾਏ ਹੋਣ ਜਾਂ ਕਿਸੇ ਨੂੰ ਨੋਮੀਨੇਸ਼ਨ ਫਾਈਲ ਕਰਨ ਤੋਂ ਰੋਕਿਆ ਹੋਵੇ ਤੇ ਜਾਂ ਕਿਸੇ ਨੂੰ ਚੋਣ ਲੜਨ ਤੋਂ ਰੋਕਿਆ ਹੋਵੇ, ਭਾਵੇਂ ਕਿਸੇ ਵੀ ਕੋਈ ਪਾਰਟੀ ਦਾ, ਲੇਕਿਨ ਇੰਨਾ ਮਾਣ ਸਤਿਕਾਰ ਹੋਣਾ ਚਾਹੀਦਾ। ਇਹ ਬੁਨਿਆਦੀ ਚੋਣ ਹੈ, ਉਹਦੇ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਲੋਕ ਸ਼ਾਮਲ ਹੈ ਸਾਨੂੰ ਜਲਦੀ ਤੋਂ ਜਲਦੀ ਇਹਨਾਂ ਅਫਸਰਾਂ ਦੀਆਂ ਲਿਸਟਾਂ ਬਣਾ ਕੇ ਖਾਸ ਤੌਰ ਤੇ ਪੰਚਾਇਤ ਸਕੱਤਰ ਔਰ ਬੀਡੀਓ ਲੈਵਲ ਦੇ ਅਫਸਰ ਔਰ ਪੁਲਿਸ ਲੈਵਲ ਦੇ ਉਹ ਪੱਧਰ ਦੇ ਅਫਸਰ ਜਿਨ੍ਹਾਂ ਨੇ ਸਾਡੇ ਲੋਕਾਂ ਤੇ ਡੰਡੇ ਵੀ ਵਰ੍ਹਾਏ ਔਰ ਉਹਨਾਂ ਨੇ ਪਾੜੀਆਂ ਫਾਈਲਾਂ ਵੀ ਪਾੜੀਆਂ ਔਰ ਉਹਦੇ ਨਾਲ ਅੰਦਰ ਜਾਣ ਤੋਂ ਵੀ ਰੋਕਿਆ, ਸਾਡੀਆਂ ਮਾਵਾਂ ਭੈਣਾਂ ਦੀ ਬੇਇੱਜ਼ਤੀ ਵੀ ਕੀਤੀ, ਪਰਸ ਤੱਕ ਵੀ ਖੋਹ ਲਏ। ਇਹ ਪੁਲਿਸ ਵਾਲੇ ਨਾਲ ਰਲੇ ਹੋਏ ਸੀ। ਇਹ ਸਾਰੇ ਅਫਸਰਾਂ ਦੀਆਂ ਔਰ ਸਾਰੇ ਮੁਲਾਜ਼ਮਾਂ ਦੀਆਂ ਸਾਨੂੰ ਲਿਸਟਾਂ ਜਲਦੀ ਤੋਂ ਜਲਦੀ ਇੱਕ ਹਫ਼ਤੇ ਦੇ ਅੰਦਰ ਅੰਦਰ ਬਣਾ ਕੇ ਦੇਣ, ਤੇ ਤਾਂ ਜੋ ਅਸੀਂ ਅਦਾਲਤ ਵਿੱਚ ਵੀ ਉਹਨਾਂ ਦਾ ਨਾਮ ਪੇਸ਼ ਕਰ ਸਕੀਏ ਔਰ ਨਾਲ ਆਉਣ ਵਾਲੀ ਸਰਕਾਰ ਵਿੱਚ ਇਹਨਾਂ ਨੂੰ ਅਸੀਂ ਸਬਕ ਸਿਖਾ ਸਕੀਏ ਵੀ ਅਗਾਂਹ ਨੂੰ ਇਹ ਜੁਰਤ ਨਾ ਕਰ ਸਕਣ ਔਰ ਇਸ ਤਰ੍ਹਾਂ ਦੀ ਧਾਂਦਲੀਆਂ ਵਿੱਚ ਸ਼ਾਮਲ ਨਾ ਹੋ ਸਕਣ ਜਿਹੜੇ ਕਿ ਸਭ ਦੇ ਸਾਂਝੇ ਹੁੰਦੇ ਆ। ਉਹਦੇ ਵਾਸਤੇ ਅੱਜ ਅਸੀਂ ਇਕੱਤਰਿਤ ਹੋਏ ਹਾਂ।
ਤੁਸੀਂ ਕੱਲ੍ਹ ਡੀ ਸੀ ਸਾਹਿਬ ਨੂੰ ਮਿਲੇ ਸੀਗੇ, ਅੱਜ ਵੀ ਜਾ ਕੇ ਆਏ ਹੋ, ਕੋਈ ਪ੍ਰਸ਼ਾਸਨ ਵੱਲੋਂ ਕੋਈ ਸਾਥ ਨਹੀਂ ਦਿੱਤਾ?
ਕੋਈ ਸਾਥ ਨਹੀਂ ਜੀ ਸਾਨੂੰ ਮਿਲਦਾ, ਕੋਈ ਇਨਸਾਫ ਨਹੀਂ ਸਾਨੂੰ ਮਿਲ ਰਿਹਾ। ਬਹੁਤ ਹੀ ਅਫਸੋਸ ਨਾਲ ਕਹਿਣਾ ਪੈਂਦਾ ਵੀ ਇਹ ਉਹੀ ਲੋਕਤੰਤਰ ਹੈ, ਇਹ ਉਹੀ ਪੰਜਾਬ ਹੈ ਜਿਹਦੇ ਵਿੱਚ ਅਸੀਂ ਬੜੀ ਸ਼ਾਂਤੀ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਰਹਿਨਮਾਈ ਥੱਲੇ ਪੰਜ ਵਾਰ ਉਹ ਮੁੱਖ ਮੰਤਰੀ ਬਣੇ ਆ। ਔਰ ਬਾਦਲ ਸਾਹਿਬ ਦੀ ਇੱਕ ਗੱਲ ਬਹੁਤ ਜਿਹੜੀ ਪ੍ਰਚਲਿਤ ਸੀ ਵੀ ਇੱਕ ਅਫਸਰ ਨੇ ਅਣਗਹਿਲੀ ਕਰਕੇ ਇੱਕ ਵਾਰੀ ਉਹ ਐਮਐਲਏ ਦੀ ਚੋਣ ਵੀ ਹਾਰ ਗਈ ਸੀ। ਜਦੋਂ ਮੁੱਖ ਮੰਤਰੀ ਬਣੇ ਉਹ ਤਾਂ ਉਹਨਾਂ ਨੇ ਆਉਣ ਸਾਰ ਪਹਿਲਾਂ ਅਫਸਰ ਨੂੰ ਪੁੱਛਿਆ ਵੀ ਤੇਰੇ ਮਨ 'ਚ ਕੋਈ ਇਹ ਗੱਲ ਤਾਂ ਨਹੀਂ ਵੀ ਤੇਰੇ ਤੇ ਮੈਂ ਕੋਈ ਰੰਜਿਸ਼ ਕਰੂੰਗਾ ਜਾਂ ਕੋਈ ਇਹੋ ਜਿਹੀ ਗੱਲ ਕਰੂੰਗਾ? ਤਾਂ ਉਹਨੂੰ ਕਹਿੰਦੇ ਤੂੰ ਆਪਦੀ ਦੱਸ ਤੇਰੀ ਪੋਸਟਿੰਗ ਕਿੱਥੇ ਕਰਾਂ, ਉੱਥੇ ਕਰੂੰਗਾ ਜਿੱਥੇ ਤੂੰ ਕਹੇਗਾ, ਤੂੰ ਉਹਦੇ ਮਨ 'ਚ ਨਾ ਕੋਈ ਰੱਖੀ। ਇਹੋ ਜਿਹੇ ਲੀਡਰ ਵੀ ਇਸ ਪਾਰਟੀ ਵਿੱਚ ਅਗਵਾਈ ਕਰਦੇ ਰਹੇ ਆ। ਤੇ ਪਰ ਇਹੋ ਜਿਹੇ ਲੋਕ ਜਿਹੜੇ ਆਮ ਆਦਮੀ ਦੇ ਨਾਂ ਦੇ ਉੱਤੇ ਵੋਟਾਂ ਲਈਆਂ ਹੋਣ ਤੇ ਆਮ ਆਦਮੀ ਨੂੰ ਇੰਨਾ ਖੱਜਲ ਕੀਤਾ ਹੋਵੇ, ਖਾਸ ਕਰਕੇ ਮਾਵਾਂ ਭੈਣਾਂ ਨੂੰ, ਕੋਈ ਚੰਨ ਨਹੀਂ ਲਾ ਦਿੰਦੇ ਯਾਰ, ਕੋਈ ਬੰਦੇ ਛਾਵੇਂ ਬਹਿ ਜਾਂਦੇ, ਕੋਈ ਪਾਣੀ ਦਾ ਪ੍ਰਬੰਧ ਕਰ ਦਿੰਦੇ, ਕੋਈ ਸਰ ਫਾਈਲਾਂ ਹੀ ਫੜ ਲੈਂਦੇ, ਬਾਅਦ 'ਚ ਭਾਵੇਂ ਰਿਜੈਕਟ ਹੋਣ ਵਾਲੀਆਂ ਸੀ ਜਾਂ ਨਹੀਂ ਹੋਣ ਵਾਲੀਆਂ ਸੀ ਉਹ ਗੱਲ ਵੱਖਰੀ ਆ, ਫਾਈਲਾਂ ਹੀ ਫੜ ਲੈਂਦੇ। ਇੱਕ ਬਜ਼ੁਰਗ ਨੇ ਅੱਖਾਂ 'ਚ ਪਾਣੀ ਭਰ ਕੇ ਇਹ ਗੱਲ ਮੈਨੂੰ ਕਹੀ ਵੀ ਬਰਾੜ ਸਾਹਿਬ ਸਾਡੀ ਫਾਈਲ ਹੀ ਜਮ੍ਹਾਂ ਕਰਵਾਓ, ਫਾਈਲ ਹੀ ਇਕੱਲੀ ਫੜ ਲੈਣ ਅਫਸਰ, ਇਕੱਲੀ ਸਾਨੂੰ ਭਾਵੇਂ ਰਸੀਦ ਵੀ ਨਾ ਦੇਣ। ਮਤਲਬ ਕਹਿਣ ਦਾ ਇੰਨਾ ਕੁ ਤਾਂ ਮਾਣ ਅਗਲਾ ਪੰਜਾਂ ਸਾਲਾਂ ਦਾ ਸੱਤਾਂ ਸਾਲਾਂ ਦਾ ਉਡੀਕ ਰਿਹਾ ਹੁੰਦਾ, ਉਹ ਸਮੇਂ ਨੂੰ ਉਡੀਕ ਰਿਹਾ ਹੁੰਦਾ ਵੀ ਮੈਂ ਆਪਦੀ ਇਸ ਉਮਰ ਦੇ ਵਿੱਚ ਆਂ ਔਰ ਮੈਂ ਇੱਕ ਵਾਰੀ ਉਹਦੀ ਫਾਈਲ ਜਮ੍ਹਾਂ ਕਰਾਵਾਂ। ਕੀ ਇਹ ਲੋਕਤੰਤਰ ਹੈ? ਇਹ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ? ਅੰਗਰੇਜ਼ਾਂ ਤੋਂ ਆਹ ਅਸੀਂ ਆਜ਼ਾਦੀ ਲਈ ਸੀ, ਆਹ ਸੰਵਿਧਾਨ ਬਣਿਆ ਸੀ, ਆਹ ਸੰਵਿਧਾਨ ਦੇ ਥੱਲੇ ਅਸੀਂ ਚੋਣਾਂ ਦੀ ਗੱਲ ਕਰਦੇ ਹਾਂ, ਆਹ ਪੰਚਾਇਤੀ ਰਾਜ ਐਕਟ ਦੀਆਂ ਚੋਣਾਂ ਜਿਹਦੇ ਵਿੱਚ ਅਸੀਂ ਪੰਚਾਇਤੀ ਰਾਜ ਨੂੰ ਜੀ ਬੜਾ ਤਕੜਾ ਕਰੋ ਜੀ, ਪੰਚਾਇਤੀ ਰਾਜ ਤਕੜੀਆਂ ਹੋਣੀਆਂ ਚਾਹੀਦੀਆਂ, ਇਹਨਾਂ ਨੂੰ ਬਹੁਤ ਅਧਿਕਾਰ ਮਿਲਣੇ ਚਾਹੀਦੇ, ਇਹਨਾਂ ਨੂੰ ਤਾਂ ਚੋਣ ਲੜਨ ਦਾ ਅਧਿਕਾਰ ਨਹੀਂ ਵਿਚਾਰਿਆਂ ਨੂੰ, ਹੋਰ ਕੀ ਇਹਨਾਂ ਨੂੰ ਪਾਵਰਾਂ ਦੇ ਦੋਗੇ ਤੁਸੀਂ? ਇਹਦੇ ਵਾਸਤੇ ਅਸੀਂ ਅੱਜ ਸਾਰੇ ਇਕੱਠੇ ਹੋਏ।
ਜਿਵੇਂ ਪੰਦਰਾਂ ਤਰੀਕ ਨੂੰ ਇਲੈਕਸ਼ਨ ਹੋ ਰਿਹਾ, ਅਕਾਲੀ ਦਲ ਦੀ ਕੀ ਉਹਦੇ ਵਿੱਚ ਰਹੇਗੀ ਸਰ ਆਉਣ ਵਾਲੇ ਸਮੇਂ ਦੇ ਵਿੱਚ? ਕਿ ਬਹੁਤ
ਵੇਖੋ ਜੀ, ਅਸੀਂ ਅਕਾਲੀ ਦਲ ਵੱਲੋਂ ਇੱਕ ਰਿਟ ਪਟੀਸ਼ਨ ਪਾਉਣ ਜਾ ਰਹੇ ਹਾਂ ਜਿਹਦੇ ਵਿੱਚ ਸਾਡੇ ਜਿੰਨੇ ਵੀ ਜ਼ਿਲ੍ਹੇ ਵਿੱਚ ਧਾਂਦਲੀਆਂ ਹੋਈਆਂ, ਸਾਡੀ ਹਾਈ ਕਮਾਂਡ ਨੇ ਕਿਹਾ ਵੀ ਉਹਦੇ ਵਿੱਚ ਅਸੀਂ ਰਿਟ ਪਟੀਸ਼ਨ ਸ਼ਾਮਲ ਹੋਵਾਂਗੇ ਵੀ ਘੱਟੋ ਘੱਟ ਜੇਕਰ ਸਾਰੀ ਚੋਣ ਫਰਦਰ ਨਹੀਂ ਹੋ ਸਕਦੀ ਤਾਂ ਮਾਨਯੋਗ ਕੋਰਟ ਇਹ ਹੁਕਮ ਤਾਂ ਜ਼ਰੂਰ ਕਰੇ ਵੀ ਜਿੱਥੇ ਸਾਡੇ ਬੰਦਿਆਂ ਨੂੰ ਜਾਣਬੁੱਝ ਕੇ ਜਿਹੜੇ ਕਿ ਬਾਰਾਂ ਬਾਰਾਂ ਘੰਟਿਆਂ ਦੇ ਲਾਈਨਾਂ 'ਚ ਖੜ੍ਹੇ ਸੀ, ਬਾਰਾਂ ਬਾਰਾਂ ਘੰਟਿਆਂ ਦੇ ਲਾਈਨ, ਉਹਨਾਂ ਦੀਆਂ ਫਾਈਲਾਂ ਸਵੀਕਾਰ ਕੀਤੀਆਂ ਜਾਣ, ਉਹਨਾਂ ਨੂੰ ਚੋਣ ਦਾ ਹੱਕ ਮਿਲਣਾ ਚਾਹੀਦਾ ਲੜਨ ਦਾ।
ਜਿਵੇਂ ਤੁਹਾਡੇ ਕਈ ਪਿੰਡਾਂ ਦੇ ਵਿੱਚ ਫਾਈਲਾਂ ਨਹੀਂ ਤੁਹਾਡੀਆਂ ਸਬਮਿਟ ਹੋਈਆਂ, ਕਿ ਉੱਥੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਈਕਾਟ ਕਰੇਗੀ ਵੋਟਾਂ ਦਾ?
ਵੇਖੋ ਜੀ, ਜਿੱਥੇ ਹੁਣ ਸਾਡੀਆਂ ਫਾਈਲਾਂ ਗਿਣੀਆਂ ਚੁਣੀਆਂ ਹੀ ਨਹੀਂ ਗਈਆਂ ਜਾਂ ਮਤਲਬ ਅੰਦਰ ਜਾਣ ਹੀ ਦਿੱਤੀਆਂ, ਉੱਥੇ ਅਸੀਂ ਉੱਥੇ ਕੀ ਕਰਾਂਗੇ? ਉੱਥੇ ਕੋਈ ਉਮੀਦਵਾਰ ਹੀ ਨਹੀਂ ਬਚਿਆ, ਉਹਦਾ ਇਕੱਲਾ ਸਿਰਫ ਰਹੀ ਝਾੜੂ ਦਾ ਗਿਆ, ਉੱਥੇ ਕਿਹਦੀ ਅਸੀਂ ਸਪੋਰਟ ਕਰਾਂਗੇ ਤੇ ਕਿਹਦੀ ਨਾ ਕਰਾਂਗੇ? ਉਹਦਾ ਉਹਨਾਂ ਨੇ ਜਾਣਬੁੱਝ ਕੇ ਆਪਦਾ ਬੰਦਾ ਜਿਤਾਉਣਾ ਸੀਗਾ, ਉਹਨਾਂ ਨੂੰ ਬੈਕ ਐਂਟਰੀ ਦਿੱਤੀ, ਉਹਨਾਂ ਨੂੰ ਹਾਲ ਦੇ ਬੈਕ ਗੇਟ ਵਿੱਚ ਦੀ ਲੈ ਕੇ ਜਾਂਦੇ ਸੀ। ਜਿਹੜੇ ਅਸੀਂ ਲੋਕ ਸੀਗੇ, ਅਸੀਂ ਵਿਚਾਰੇ ਗਾਹਾਂ ਗੇੜੇ ਖਾ ਰਹੇ ਸੀ, ਪੂਰੇ ਫਰੰਟ ਤੇ ਖੜੇ ਸੀ।
ਨਹੀਂ ਆਓ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਜੀਤ ਸਿੰਘ ਸੰਨੀ ਗਿੱਲ, ਵਿਧਾਨ ਸਭਾ ਹਲਕਾ ਮੋਗਾ ਵੱਲੋਂ ਐਜ਼ ਏ ਮੁੱਖ ਸੇਵਾਦਾਰ ਰੀਪ੍ਰਜੈਂਟ ਕਰ ਰਿਹਾ। ਅੱਜ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀਆਂ ਨਾਮਜ਼ਦਗੀਆਂ ਵਾਸਤੇ ਅਸੀਂ ਐਪਲੀਕੇਸ਼ਨਾਂ ਸਾਡੇ ਵਰਕਰਾਂ ਨੇ ਦਿੱਤੀਆਂ ਪਿੰਡਾਂ ਦੇ ਵਿੱਚ, ਜਿਹੜੀ ਮੁੱਢਲੀ ਇਕਾਈ ਆ ਲੋਕਤੰਤਰ ਦੀ ਪੰਚਾਇਤ, ਉਹਦੀਆਂ ਉਹਦੇ ਤੇ ਜੋ ਧਾਂਦਲੀਆਂ ਹੋਈਆਂ, ਜੋ ਕੁਝ ਹੋਇਆ, ਗੁੰਡਾਗਰਦੀ ਹੋਈ, ਜੋ ਫਾਇਰਿੰਗ ਹੋਈ, ਉਹਦੇ ਨਾਲ ਰਿਲੇਟਡ ਜਿਹੜੀਆਂ ਸ਼ਾਮ ਨੂੰ ਨਾਮਜ਼ਦਗੀਆਂ ਜਿਹੜੀਆਂ ਐਪਲੀਕੇਸ਼ਨਾਂ ਦਿੱਤੀਆਂ, ਉਹਦੀ ਰਿਸੀਵਿੰਗ ਵੀ ਨਹੀਂ ਦਿੱਤੀ ਗਈ। ਉਹ ਸਾਰਾ ਕੁਝ ਲੈ ਕੇ ਅਸੀਂ ਇੱਕ ਰੀਪ੍ਰਜੈਂਟੇਸ਼ਨ ਬਣਾ ਕੇ ਜ਼ਿਲ੍ਹੇ ਦੀ ਸਮੂਹ ਲੀਡਰਸ਼ਿਪ ਲੈ ਕੇ ਅਸੀਂ ਰਿਟਰਨਿੰਗ ਅਫਸਰ ਨੂੰ ਦੇਣ ਗਏ ਸੀ, ਪਰ ਰਿਟਰਨਿੰਗ ਅਫਸਰ ਸਾਨੂੰ ਨਾ ਉੱਥੇ ਮਿਲਿਆ। ਏਡੀਸੀ ਨਾਲ ਗੱਲ ਕੀਤੀ, ਡੀਸੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਰਿਟਰਨਿੰਗ ਅਫਸਰ ਨੂੰ ਦੇ ਦਿਓ। ਰਿਟਰਨਿੰਗ ਅਫਸਰ ਜਿਹੜਾ ਕੱਲ ਵੀ ਮੌਕੇ ਤੇ ਮੌਜੂਦ ਨਹੀਂ ਸੀ। ਕੱਲ ਸ਼ਾਮ ਨੂੰ ਵੀ ਅਸੀਂ ਗਏ ਸੀ ਵੀ ਸਾਨੂੰ ਰਿਸੀਵਿੰਗਾਂ ਸਾਡੇ ਨਹੀਂ ਦਿੱਤੀਆਂ ਗਈਆਂ, ਤਾਂ ਅੱਜ ਵੀ ਦਿੱਤੇ ਗਏ, ਤਾਂ ਦੋਨਾਂ ਟਾਈਮਾਂ ਦੇ ਉੱਤੇ ਰਿਟਰਨਿੰਗ ਅਫਸਰ ਮੌਜੂਦ ਨਹੀਂ ਮਿਲਿਆ। ਉਹ ਅਸੀਂ ਐਪਲੀਕੇਸ਼ਨਾਂ ਜਿਹੜੀਆਂ ਲੈ ਕੇ ਜਿਹੜੀ ਦੇਣੀ ਸੀ ਅਸੀਂ ਰਿਪਰੈਜ਼ੈਂਟੇਸ਼ਨ, ਇੱਥੇ ਸ਼ਿਕਾਇਤ ਨਿਵਾਰਨ ਕਮੇਟੀ ਜਿਹੜੀ ਪੰਚਾਇਤੀ ਚੋਣਾਂ ਦੀ ਬਣੀ ਆ, ਉੱਥੇ ਸ਼ਿਕਾਇਤ ਆਪਣੀ ਦਰਜ ਕਰਾ ਕੇ ਆਏ ਆ, ਜਿਹਦੇ ਤਹਿਤ ਗਾਂਹ ਰਿਟ ਪਟੀਸ਼ਨ ਅਸੀਂ ਦਾਖਲ ਕਰਾਂਗੇ ਹਾਈ ਕੋਰਟ ਦੇ ਵਿੱਚ। ਇਹਦੇ ਚੋਣ ਕਮਿਸ਼ਨ ਨੂੰ ਆਲਰੇਡੀ ਜਿਹੜੀ ਆ ਅਸੀਂ ਸ਼ਿਕਾਇਤ ਕੀਤੀ ਹੋਈ ਆ, ਤੇ ਇਹ ਵੀ ਵਿੱਚ ਉਹਦੇ ਸ਼ਿਕਾਇਤ ਦੇ ਐਡ ਹੋ ਜੂਗੀ, ਕੱਲ ਵਾਲੀ ਜਿਹੜੀ ਫਾਇਰਿੰਗ ਦੀ ਤੇ ਗੁੰਡਾਗਰਦੀ ਦੀ ਤੇ ਫਾਈਲਾਂ ਪਾੜਨ ਦੀ ਜਿਹੜੀ ਕੰਪਲੇਂਟ ਆ ਉਹਦੇ ਵਿੱਚ। ਮੈਂ ਯਾਦ ਕਰਾਉਣਾ ਚਾਹੁੰਦਾ ਇਹ ਸਰਕਾਰ ਨੂੰ, ਇਹ ਦਰਸ਼ਕਾਂ ਨੂੰ, ਇਹ ਵੋਟਰਾਂ ਨੂੰ, ਪੰਜਾਬ ਦਿਆਂ ਨੂੰ, ਇਹ ਉਹ ਆਮ ਆਦਮੀ ਪਾਰਟੀ ਆ ਜਿਹੜੀ ਲੋਕਪਾਲ ਦੀ ਨਿਯੁਕਤੀ ਵਾਸਤੇ, ਭ੍ਰਿਸ਼ਟਾਚਾਰ ਰੋਕਣ ਵਾਸਤੇ, ਮਾਫੀਆ ਰਾਜ ਕਹਿੰਦੇ ਸੀ ਖਤਮ ਕਰਨਾ, ਉਹਦੇ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਲੋਕਾਂ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਸੀ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹੁੰਦੇ ਸੀ। ਇਹ ਅੱਜ ਪੰਜਾਬ ਦੇ ਵਿੱਚ ਲੋਕਤੰਤਰ ਦਾ ਘਾਣ ਕਰ ਰਹੇ ਆ। ਜਿਹੜੀ ਲੋਕਤੰਤਰ ਦੀ ਮੁੱਢਲੀ ਇਕਾਈ ਆ, ਜਿਹੜੀ ਜੜ੍ਹਾਂ ਵਾ ਲੋਕਤੰਤਰ ਦੀਆਂ, ਉਹਨੂੰ ਇਹ ਸਿਉਂਕ ਲਾਉਣ ਦੇ ਉੱਤੇ ਤੁਲੇ ਹੋਏ ਆ। ਨਾਮਜ਼ਦਗੀਆਂ ਹੀ ਦਾਖਲ ਨਹੀਂ ਹੋਣ ਦਿੱਤੀਆਂ। ਜਿਵੇਂ ਲੋਕਾਂ ਨੇ ਦੱਸਿਆ ਕਿ ਸਾਰੀ ਸਾਰੀ ਰਾਤ ਲੋਕ ਬੈਠੇ ਰਹੇ ਵੀ ਤਾਂ ਜੋ ਸਵੇਰੇ ਵਾਰੀ ਆਜੂ, ਸਵੇਰੇ ਉਹਨਾਂ ਨੂੰ ਡੰਡੇ ਮਾਰ ਕੇ ਉੱਥੋਂ ਭਜਾਤਾ। ਸਾਰਾ ਦਿਨ ਫੇਰ ਲਾਈਨ 'ਚ ਲੱਗੇ ਰਹੇ, ਸ਼ਾਮ ਨੂੰ ਫਾਈਲਾਂ ਚੱਕ ਕੇ ਢੇਰ ਲਾ ਕੇ ਸਿੱਟਤਾ ਤੇ ਫਾਈਲਾਂ ਹੀ ਚੱਕ ਕੇ ਉੱਥੋਂ ਗਾਇਬ ਕਰ ਦਿੱਤੀਆਂ ਗਈਆਂ, ਰਿਸੀਵਿੰਗ ਹੀ ਨਹੀਂ ਦਿੱਤੀ ਗਈ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ, ਲੋਕ ਚੋਣ ਕਮਿਸ਼ਨ ਨੂੰ ਅਪੀਲ ਕਰਦਾ ਕਿ ਜਿਹੜੇ ਵੀ ਮੌਜੂਦਾ ਇਹ ਅਫਸਰ ਆ, ਅਸੀਂ ਬਾਈ ਨੇਮ ਕੰਪਲੇਂਟ ਪਾਵਾਂਗੇ, ਇਹਨਾਂ ਮੌਜੂਦਾ ਅਫਸਰਾਂ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਕਾਨੂੰਨੀ ਕੀਤੀ ਜਾਵੇ, ਕਿਉਂਕਿ ਇਹ ਅਫਸਰ ਹੀ ਜਿਹੜੀ ਆ ਇਹਨਾਂ ਦੇ ਜਿਹੜਾ ਸਰਕਾਰ ਦੇ ਪਿੱਠੂ ਬਣ ਕੇ ਕੰਮ ਕਰ ਰਹੇ ਆ। ਉਹਨਾਂ ਨੂੰ ਕੋਈ ਸਜ਼ਾ ਮਿਲੂਗੀ ਤਾਂ ਗਾਂਹ ਨੂੰ ਕੋਈ ਅਫਸਰ ਇਹੋ ਜਿਹਾ ਘਿਨਾਉਣਾ ਜਿਹੜਾ ਅਪਰਾਧ ਨਹੀਂ ਕਰੂਗਾ।